ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਸੋ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਵਧੀਆ। ਤੇ ਅਸੀਂ ਤਿਆਰ ਸ਼ਿਆਰ ਹੋ ਕੇ ਚੱਲੇ ਆਂਗੇ ਮੇਰੇ ਪਿੰਡ। ਐ ਨਾ ਸੋਚੋ ਰੋਜ਼ ਹੀ ਤੁਰੇ ਰਹਿੰਦੇ ਆਂਗੇ। ਉਹਦਾ ਪਹਿਲਾਂ ਮੈਂ ਲਾ ਕੇ ਆਈ ਸੀਗੀ ਕੁਛ ਕੁ ਦਿਨ, ਤੇ ਅੱਜ ਅਸੀਂ ਫੈਮਿਲੀ ਜਾ ਰਹੇ ਆਂਗੇ। ਮੈਂ, ਅਫਤਾਬ ਤੇ ਲਵੀ। ਲਵੀ ਫਰੂਟ ਲੈਣ ਗਏ ਹੈਗੇ ਨਾ। ਤੇ ਆਪਾਂ ਬਸ ਪਹੁੰਚਣ ਵਾਲੇ ਆਂਗੇ। ਥੋੜਾ ਲੇਟ ਵਲੌਗ ਸ਼ੁਰੂ ਕੀਤਾ ਗਾ ਕਿਉਂਕਿ ਅਫਤਾਬ ਸਾਡਾ ਗੁੱਸੇ ਸੀ, ਪਤਾ ਨਹੀਂ ਕਾਹਤੋਂ ਗੁੱਸੇ ਆ। ਇਹ ਗੁੱਸੇ ਹੋਣ ਲੱਗ ਗਿਆ, ਇਹਨੂੰ ਗੁੱਸੇ ਹੋਣ ਆ ਗਿਆ। ਹਾਂਜੀ, ਤੁਸੀਂ ਗੁੱਸੇ ਕਾਹਤੋਂ? ਇਹ ਨਾ ਸੁੱਤਾ ਪਿਆ ਸੀਗਾ ਬਈ, ਸੁੱਤਾ ਪਿਆ ਲੈ ਕੇ ਆਂਦਾ ਗਾ ਇਹ। ਤੇ ਆ ਗਏ ਸਰ।
ਜੀ, ਕੀ ਹਾਲ ਚਾਲ ਹੈ?
ਕਿੱਥੇ ਚੱਲੇ ਆ?
ਸੌਰੀ ਸੌਰੀ ਚੱਲੇ ਆਂ ਸੌਰੀ।
ਅਫਤਾਬ, ਤੁਸੀਂ ਕਿੱਥੇ ਚੱਲੇ ਹੋ? ਕਿੱਥੇ ਕਿੱਥੇ?
ਮਾਮੇ ਪਿੰਡ, ਮਾਮੇ ਪਿੰਡ ਚੱਲੇ ਜੀ।
ਮਾਮੀ? ਚਲੋ ਜੀ। ਹਾਂਜੀ, ਤੇ ਆਪਾਂ ਪਹੁੰਚ ਗਏ ਸੀਗੇ ਘਰੇ। ਕਿੱਧਰ ਗਿਆ ਪਰ? ਅੰਦਰ ਹੀ ਆ, ਮੱਛਰ ਹੋ ਗਿਆ ਨਾ, ਮੱਛਰ ਹੋ ਜਾਂਦਾ ਗਾ ਪਿੰਡਾਂ ਦੇ ਵਿੱਚ।
ਚਿਕਨ ਲੈਣਾ।
ਆਪੇ ਆਏ?
ਆਪੇ ਆਏ ਆ, ਸਾਲਾ ਹੈ ਨੀ ਨਾ।
ਕਾਹਤੋਂ? ਇਹ ਲਵੀ ਨਾ ਮਾੜੀ ਹੁੰਦੀ ਹੈ ਬਈ, ਇਹਨਾਂ ਨੇ ਇੱਥੇ ਆ ਕੇ ਚਿਕਨ ਖਾਣਾ ਤੇ ਆਪੇ ਹੀ ਲੈਣ ਆਉਣਾ ਪੈਂਦਾ ਵਾ।
ਸਾਲਾ ਗਿਆ ਕੈਨੇਡਾ।
ਹਾਂ, ਲਾਈਟ ਔਨ ਕਰਿਓ,
ਸਾਲਾ ਗਿਆ ਕੈਨੇਡਾ, ਤਾਂ ਕਰਕੇ ਆਪ ਨੂੰ ਲੈਣਾ ਪੈਂਦਾ।
ਲਾਈਟ ਔਨ ਕਰਿਓ ਆਹ ਵਾਲੀ।
ਕਰ ਦਿੱਤੀ।
ਜਦੋਂ ਮਨਿੰਦਰ ਆ ਗਿਆ ਨਾ, ਗਿਣ ਗਿਣ ਕੇ ਬਦਲੇ ਲੈਣੇ ਆ।
ਗਿਣ ਗਿਣ ਕੇ। ਯਾਰ ਸੁਣ ਲਾ ਮਨਿੰਦਰ, ਗਿਣ ਗਿਣ ਕੇ ਬਦਲੇ ਲੈਣੇ, ਗਿਣ ਗਿਣ ਕੇ।
ਹਾਂ, ਤੇ ਅਸੀਂ ਚਿਕਨ ਲੈਣ ਆਏ ਸੀਗੇ ਤੇ ਆਪਾਂ ਨੇ ਆਰਡਰ ਕਰਤਾ ਹਨਾ ਚਿਕਨ। ਬਸ ਚੱਲਦੇ ਆਂਗੇ ਫਿਰ ਘਰੇ, ਮੰਮੀ ਰੋਟੀ ਰਾਟੀ ਬਣਾਉਂਦੇ ਉਹਨੇ। ਅਫਤਾਬ ਨੂੰ ਅਸੀਂ ਲੈ ਕੇ ਨਹੀਂ, ਅਫਤਾਬ ਨੂੰ ਉੱਥੇ ਛੱਡ ਕੇ ਆਏ ਹਾਂ ਕਿ ਘਰੇ ਖੇਡ ਲੂਗਾ। ਤੇ ਚਲੋ ਵੀ ਮਿਲਦੇ ਆਂ ਘਰੇ ਆ ਕੇ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਵਧੀਆ। ਤੇ ਰਾਤ ਮੈਂ ਥੋੜੀ ਵੀਡੀਓ ਸ਼ੂਟ ਕੀਤੀ ਨਹੀਂਗੀ, ਅਸੀਂ ਬਸ ਆਏ, ਡਿਨਰ ਕਰਕੇ ਗੱਲਾਂ ਬਾਤਾਂ ਕਰਨ ਲੱਗ ਗਏ। ਅੱਜ ਕਰਨ ਲੱਗੀ ਆਂਗੀ। ਹੁਣ ਵੀ ਉੱਠਿਆ ਨੂੰ ਤਾਂ ਸਾਨੂੰ ਕਾਫੀ ਟਾਈਮ ਹੋ ਗਿਆ ਗਾ, ਅੱਠ ਕੁ ਵਜੇ ਹੈਗੇ ਹੁਣ। ਕਿ ਚਾਹ ਪਾਣੀ ਪੀ ਲਿਆ, ਰੋਟੀ ਦੀ ਤਿਆਰੀ ਆ। ਰੋਟੀ ਦੇ ਵਿੱਚ ਦੇਖਦੇ ਹਾਂ ਕਿ ਆਪਾਂ ਕੀ ਬਣਦਾ ਹੈ। ਤੇ ਸਾਰੇ ਜਾਣੇ ਬਾਹਰ ਬੈਠੇ ਆ, ਅਫਤਾਬ ਇੱਥੇ ਬੈਟ ਬਾਲ ਖੇਡਦਾ ਫਿਰਦਾ ਗਾ।
ਤੇ ਦੇਖਦੇ ਹਾਂ ਬਈ, ਜਾਣਾ ਜੂਣਾ ਤਾਂ ਅਸੀਂ ਕਿਤੇ ਨਹੀਂ ਗਾ, ਗਰਮੀ ਬਹੁਤ ਆ ਗਈ, ਘਰੇ ਹੀ ਆਂਗੇ, ਘਰੇ ਹੀ ਆਪਾਂ ਗੱਲਾਂ ਬਾਤਾਂ ਕਰਾਂਗੇ।
ਲਓ ਬਈ, ਅੱਜ ਮੈਡਮ ਕੱਢ ਰਹੀ ਹੈ ਘਿਓ ਹੈ।
ਹਾਂ, ਪਰ ਇਹਦਾ ਮਤਲਬ ਇਹ ਨਹੀਂ ਗਾ ਮੈਂ ਕਦੇ ਕੱਢਿਆ ਨਹੀਂ ਗਾ, ਮੈਨੂੰ ਆਉਂਦਾ ਕੱਢਣਾ, ਪਰ ਬਾਹਲੇ ਸਾਲਾਂ ਬਾਅਦ ਕੱਢਣ ਲੱਗੀ ਹਾਂ।
ਅੱਛਾ, ਠੀਕ ਆ, ਠੀਕ ਆ। ਤੇ ਬਿਜਲੀ ਵਾਲੀ ਕਾਹਤੋਂ ਲਾਈ ਆ?
ਹੈਂ?
ਬਿਜਲੀ ਵਾਲੀ ਕਾਹਤੋਂ ਲਾਈ ਆਮਦਨੀ?
ਹੋਰ ਕਿਹੜੀ ਹੁੰਦੀ ਦੂਜੀ ਚਾਟੀ, ਉਹ ਕੌਣ ਵਰਤਦਾ ਪਤਾ ਨਹੀਂ ਹੈਗੀ ਕਿ ਨਹੀਂ।
ਹੂੰ
ਮੰਮੀ ਆਪਣੇ ਉਹ ਪਈ ਹੈ ਜਿਹੜੀ ਚਾਟੀ ਹੁੰਦੀ ਆ।
ਕੀ ਹੁੰਦੀ ਆ?
ਚਾਟੀ ਵੀ।
ਚਾਟੀ ਤਾਂ ਨੀ, ਸੱਟ ਸੁੱਟ ਦਿੱਤੀਆਂ ਤਾਂ।
ਅੱਛਾ ਬੀਬੀ, ਇੱਕ ਵਾਰ ਦਾ ਤੁਹਾਨੂੰ ਇੰਸੀਡੈਂਟ ਦੱਸਾਂ।
ਹੂੰ
ਮੰਮੀ ਨਾ ਨਾਨਕੇ ਗਈ ਵੀ ਸੀਗੀ।
ਅੱਛਾ,
ਮੰਮੀ ਤੈਨੂੰ ਯਾਦ ਆ? ਗੱਲ ਸੁਣਾਉਣ ਲੱਗੀ ਆ।
ਆਹੋ।
ਹੈਂ, ਮਲਾਈ ਨਹੀਂ ਲਾ ਲਾ ਕੇ ਰੱਖਦੇ ਹੁੰਦੇ ਦੁੱਧ ਚੋਂ, ਬਾਅਦ ਚ ਰਿੜਕਣੇ ਚ ਪਾ ਦਿੰਦੇ ਹੁੰਦੇ ਹੈਗੇ ਨਾ। ਮੈਂ ਨਾ ਲਾ ਲਾ ਕੇ ਤਾਂ ਰੱਖੀ ਗਈ, ਮੈਂ ਨਾ ਜਦੋਂ ਬਾਅਦ ਚ ਮਧਾਣੀ ਲਾਈ ਨਾ, ਮੈਂ ਵਿੱਚ ਨਹੀਂ ਪਾਈ ਗਈ। ਮੈਂ ਸੋਚਿਆ ਮੱਖਣ ਕਰਦੀ ਆ, ਮੈਨੂੰ ਪਤਾ ਹੀ ਨਹੀਂ ਸੀਗਾ ਉਹਨੂੰ ਵਿੱਚ ਪਾਉਂਦੇ ਹੁੰਦੇ ਹੈਗੇ। ਤੇ ਅੱਜ ਆਪਾਂ ਕੀ ਖਾਵਾਂਗੇ?
ਜਿਹੜਾ ਕੁਛ ਖਵਾ ਦੋਗੇ। ਕੀ ਖਵਾਓਗੇ ਅੱਜ?
ਅੱਜ ਅਸੀਂ ਖਾਵਾਂਗੇ ਬਈ ਪੂਰੀਆਂ ਛੋਲੇ।
ਅੱਛਾ, ਮੈਂ ਕਿਹਾ ਪਰੌਂਠੇ ਬਣਨਗੇ, ਜਿਹੜਾ ਮੱਖਣ ਮੱਖਣ ਕੱਢਿਆ ਹੈ।
ਲੱਸੀ ਤਾਂ ਚਾਹੀਦੀ ਸੀਗੀ ਹੁਣ। ਪਤਾ ਨਹੀਂ ਮੈਂ ਸਹੀ ਕੱਢਿਆ ਵੀ ਆ ਕਿ ਨਹੀਂ। ਨਿਕਲ ਗਿਆ।
ਹੂੰ, ਲਾ ਤੇ ਲੱਲਰ।
ਲੱਲਰ ਵਾਲੀ ਕਿਹੜੀ ਗੱਲ ਆ? ਆਹ ਵੀ ਕੱਢਤਾ ਵਧੀਆ ਸਭ। ਦੇਖੋ ਐਂ ਜੇ ਵੀ ਪੂੰਝਦੀ ਹੁੰਦੀ ਹੈ ਮੰਮੀ ਬਾਅਦ ਚ।
ਅੱਛਾ।
ਉਹ ਮੈਂ ਤਾਂ ਹੱਥ ਹੀ ਬਾਰੇ ਲਵੇਰ। ਲਿਆ ਮੈਂ ਫੜਾਂ। ਆਓ ਤੇ ਆ ਰੇ ਆ ਰੇ।
ਨਾਲੋ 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 ਨਾਲੋ।
ਆਪਾਂ ਲੱਗੇ ਬ੍ਰੇਕਫਾਸਟ ਕਰਨ। ਬ੍ਰੇਕਫਾਸਟ ਦੇ ਵਿੱਚ ਕੀ ਬਣੀਆਂ ਨੇ? ਪੂਰੀਆਂ, ਪੂਰੀਆਂ ਚਨੇ। ਠੀਕ ਹੈ, ਕਰਿਓ ਦੁਬਾਰਾ, ਕਿਵੇਂ ਕਰਦੇ ਸੀ?
ਹਾਂ, ਚਲੋ ਵੀ ਆਪਾਂ ਹੋ ਗਏ ਸੀਗੇ ਤਿਆਰ, ਨਹਾ ਧੋ ਕੇ ਤਿਆਰੇ, ਮਤਲਬ ਬਸ ਨਹਾਤੇ ਧੋਤੇ ਜਿਹੇ ਸੀਗੇ ਆਪਾਂ ਹਨਾ। ਬਾਰਾਂ ਵੱਜ ਗਏ ਹੈਗੇ ਤੇ ਹੁਣ ਪੀਣ ਲੱਗੇਂਗੇ ਆਪਾਂ ਚਾਹ। ਚਾਹ ਪੀਣੇ ਆ। ਓ ਵੇ ਲਵੇ, ਕੀ ਪਲਾਨ ਆਪਣਾ ਅੱਜ ਦਾ?
ਕੁਛ ਨਹੀਂ, ਬਸ ਮੰਜੇ ਤੋਂ ਉੱਠਦੇ।
ਖਾਣਾ ਪੀਣਾ ਹਨਾ। ਸੁਬਾਹ ਪੂਰੀਆਂ ਖਾ ਲਈਆਂ, ਚਾਹ ਪੀ ਲੈਣੀ ਹੈਗੀ, ਹੁਣ ਦੁਪਹਿਰੇ ਫਿਰ ਕੁਛ ਖਾ ਲੈਣਾ, ਫਿਰ ਚਾਹ ਪੀ ਲੈਣੀ ਹੈਗੀ ਤੇ ਰਾਤ ਨੂੰ ਫਿਰ ਕੁਛ ਖਾ ਲੈਣਾ, ਫਿਰ ਉੱਤੋਂ ਦੀ ਕੁਛ ਪੀ ਲੈਣਾ, ਫਿਰ ਸੌ ਜਾਣਾ। ਠੀਕ ਹੈ। ਸ਼ਾਮ ਨੂੰ ਜਾਵਾਂਗੇ ਬਾਹਰ ਯਾਰ, ਗਰਮੀ ਬਹੁਤ ਹੋਈ ਪਈ ਹੈ ਕਿ ਇੱਕ ਲਾਈਟ ਹੈ ਨਹੀਂ, ਪਤਾ ਨਹੀਂ ਕੀ ਹੋਇਆ ਇਹਨਾਂ ਦੀ, ਸੁਬਾਹ ਦੀ ਕਿੰਨੇ ਵਾਰੀ ਲਾਈਟ ਜਾ ਚੁੱਕੀ ਹੈਗੀ। ਅਫਤਾਬ ਅਫਤਾਬ ਗੁੱਸਾ ਚੜਾ ਰਿਹਾ ਮੈਨੂੰ, ਬਾਹਲਾ ਤੰਗ ਕਰਦਾ, ਖੇਡਦਾ ਨਹੀਂ ਵਧੀਆ, ਖੇਡਦਾ ਫਿਰੂਗਾ, ਖੇਡਦਾ ਫਿਰੂਗਾ, ਜਦੇ ਮੈਨੂੰ ਦੇਖ ਲਿਆ ਉਦੋਂ ਹੀ ਆ ਆ ਜਾਂਦਾ ਗਾ ਮੇਰੇ ਕੋਲੇ, ਲੱਤਾਂ ਨੂੰ ਹੀ ਚੁੰਬੜੀ ਜਾਊਗਾ। ਸੁਸਤੀ ਪੂਰੀਆਂ ਬੋਲੀ ਜਾਂਦੀਆਂ। ਅਫਤਾਬ ਨਾਨੇ ਨੂੰ ਚੀਜ਼ ਖਵਾਈ ਜਾਂਦਾ।
ਉਹ ਮੂੰਹ ਚੋਂ ਕੱਢ ਕੇ ਲੈ ਗਿਆ। ਮੁੱਠੀ ਪੁੱਟੀ ਵੀ ਮੁੱਠੀ ਪੁੱਟੀ।
ਆ ਲੋ, ਆ ਦੇ ਨਾਨੂ ਨੂੰ, ਆ ਨਾਨੂ ਦੇ ਮੂੰਹ ਚ ਪਾਇਆ।
ਪੈਰਾ ਵੀ ਕਰ ਲਾ ਨਾਨੂ ਨਾ, ਇੱਕ ਮਿੱਠੀ ਮਿੱਠੀ ਕਰ ਲੈ, ਮਿੱਠੀ ਨਿੱਕੀ ਜੀ।
ਲੈ ਲੈ ਲੈ, ਕੀ ਆ ਗਿਆ?
ਇਹਨੇ ਅਖਬਾਰ ਖੋਲ੍ਹ
ਬਈ ਚਾय ਆ ਗਈ, ਚਾय
ਬਾਹਰ
ਨਾਲ ਖਾਣ ਪੀਣ ਦਾ ਸਮਾਨ।
ਸਾਈਕਲ ਲੱਗੀ ਵੀ ਨਾ ਕੀਰਤ ਇੱਧਰ ਚਾਹ ਚ ਨਾ ਮਾਰੀ।
ਆਵੇ ਆ ਦੇ ਦੋ ਨਾਨੂ ਨੂੰ। ਉਹੀ ਹੁਣ ਮੂੰਹ ਚ ਪਾਇਆ।
ਕੁਛ ਨਹੀਂ ਹੁੰਦਾ।
ਆ ਲੋ, ਫੜਿਓ। ਪਹਿਲਾਂ ਆਪ ਝੂਠੀ ਕਰ ਦਿੰਦਾ।
ਹਾਂ ਲੈ, ਇਹ ਕਹਿੰਦਾ
ਨਹੀਂ
ਖਾਣ ਪੀਣ ਸਾਡਾ
ਮੈਨੂੰ ਵੀ ਸੀਗਾ।
ਤੂੰ ਬਣਿਆ ਨਾ ਕਮਲ, ਇਹ ਗੱਲ ਸੱਚੀ ਹੈ।
ਲਾਣਾ ਬਾਣਾ।
ਬਣੂਗੀ ਦਾ ਕਿਹਦਾ ਲੱਗੀ ਹੋਈ ਆ।
ਲੈ ਤੂੰ ਐ ਕਰ, ਤੂੰ ਹੁਣੇ ਪਰਚੀਆਂ ਪਾ ਦੇ ਆ, ਹੁਣੇ ਪਰਚੀਆਂ ਪਾ ਕੇ ਪਾ ਦੇ ਤੇ ਲਿਆ ਵੇਖਾਂ ਕਿਹਦੀਆਂ ਤੇਰੀਆਂ ਤੇ ਕਮਲ ਦੀਆਂ ਜ਼ਿਆਦਾ।
ਜੇ ਤਾਂ ਮੈਨੂੰ ਪੰਜਾਹ ਰੁਪਏ ਦੇ ਮੈਂ ਪੰਜਾਹ ਰੁਪਏ ਦੇ।
ਜੇ ਜਿਹਦੇ ਕਮਲ ਦੇ ਅਹ, ਬਸ ਜੇ ਤੇਰਾ ਨਾਂ ਲਿਖਿਆ ਹੋਇਆ ਤਾਂ ਤੇਰੀ ਪਰਚੀ। ਮੈਨੂੰ ਭਲਾ ਚਾਰ ਨਾ ਪਾਉਣੀਆਂ ਪੈਣ, ਤੇਰਾ ਤਾਂ ਮੈਂ ਲਿਖਣਾ ਹੀ ਨਹੀਂ।
ਹਾਂਜੀ, ਤੇ ਅਸੀਂ ਆਏ ਸੀਗੇ ਮਾਰਕੀਟ। ਓਏ ਘਰੇ ਬੋਰ ਹੋਈ ਜਾਂਦੇ ਸੀਗੇ, ਲਵੀ ਕਹਿੰਦੇ ਮੇਰਾ ਮਨਿੰਦਰ ਬਿਨਾਂ ਜੀ ਨਹੀਂ ਲੱਗਦਾ। ਇੱਥੋਂ ਲੈਣ ਲੱਗੇਗੇ ਆਪਾਂ ਮਿਲਕ ਬਦਾਮ। ਅਫਤਾਬ, ਕੀ ਚੀਜ਼ੀ ਖਾਣੀ ਹੈ ਤੁਸੀਂ? ਕਿਹੜਾ ਮੂੰਹ ਚੀਜ਼ੀ ਖਾਊਗਾ? ਇਹ ਵਾਲਾ? ਇਹ ਮੂੰਹ ਸਾਰਾ ਦਿਨ ਚੀਜ਼ੀ ਭਾਲਦਾ ਰਹਿੰਦਾ। ਕਿੰਨਾ ਚਾਅ ਚੜੇ ਸੀ ਖਾਣ ਨੂੰ ਖੜੇ ਇੱਥੇ ਕੁਛ। ਉਹ ਅੰਕਲ ਲੈ ਕੇ ਆਉਂਦੇ ਆ, ਅੰਕਲ ਨੂੰ ਕਹਿ ਦੋ।
ਤੂੰ ਵੀ ਪੀਣਾ ਤਾਂ ਗੱਗੂ ਵਧੀਆ। ਬ੍ਰੇਕ ਦੂਜਾ ਬਣਾ ਦੇ ਯਾਰ।
ਕਿਹੜਾ? ਨਹੀਂ, ਮੈਂ ਨਹੀਂ, ਮੈਂ ਨਹੀਂ ਪੀਣਾ।
ਹਾਂ, ਉਹ ਚ ਵਧੀਆ ਸਾਰਾ ਕੁਝ ਪਾ ਦੇ।
ਹੁਣ ਕੀ ਕਹਿੰਦੇ ਆ? ਉਹ ਉਹ ਭਾਈ ਉਹਨੂੰ ਕਹਿ ਰਿਹਾ, ਰੇੜੀ ਵਾਲੇ ਨੂੰ, ਰੇੜੀ ਵਾਲੇ ਨੂੰ ਮੰਗ ਰਿਹਾ ਆ।
ਵੀ ਹੋਰ ਲਿਆ ਕੇ ਦੇ।
ਪਾਪਾ ਕੋਲੇ ਹੈਗੇ ਇੱਧਰ, ਪਾਪਾ ਤੋਂ ਪੀ ਲੋ, ਪਾਪਾ ਤੋਂ ਪੀ ਲੋ। ਤੁਸੀਂ ਇੰਨਾ ਪੀ ਲਓਗੇ, ਤੁਹਾਨੂੰ ਮਿਲੀ ਤਾਂ ਜਾਂਦਾ।
ਤੇ ਖੋਂਦਾ
ਗਲਾਸ ਹੈ ਨਹੀਂ ਕੋਈ ਇਹਦਾ? ਮਾੜਾ ਗਲਾਸ ਚ ਪਾ ਦੋ।
ਐ ਨਹੀਂ ਕਰਦਾ।
ਡਿਸਪੋਜ਼ਲ ਗਲਾਸ ਪਏ ਤਾਂ ਸੀਗੇ। ਕੀ? ਕਿਉਂ ਅਫਤਾਬ ਕਿਉਂ ਰੋ ਰਿਹਾ? ਆਪਾਂ ਹੋਰ ਲੈਨੇ ਆ। ਉਹ ਅੰਕਲ ਲੈਣ ਗਏ, ਪਾਪਾ ਪਾਪਾ ਲੈਣ ਗਏ ਆ।
ਹਾਂਜੀ, ਕੀ ਹੋ ਗਿਆ? ਉਹ ਲੈਣਾ ਉਹ ਤਾਂ ਆਪਾਂ ਉੱਥੋਂ ਅੱਗੇ ਲੈਣੇ।
ਪਤਾ ਕਿਉਂ ਚੁੱਪ ਕੀਤਾ ਸੀ?
ਕਾਹਤੋਂ?
ਮੈਂ ਕਿਹਾ ਤਾਂ ਮੈਂ ਕਿਹਾ ਪਾਪਾ ਲੈਣ ਗਏ ਹੋਏ ਆ, ਇਹਨੇ ਕਿ ਪਾਪਾ ਲੈ ਕੇ ਆਏ ਆ। ਆਪਾਂ ਹੋਰ ਲਵਾਂਗੇ,
ਹੋਰ ਲੈਣੇ ਉਹ ਤਾਂ, ਹੋਰ ਲੈਣੇ।
ਹੋਰ ਦੇ, ਹੋਰ ਦਵਾ ਦਿੰਨੇ ਆ ਤੈਨੂੰ। ਤੁਸੀਂ ਆਈਸਕ੍ਰੀਮ ਖਾ ਲਿਓ, ਆਈਸਕ੍ਰੀਮ।
ਆਜੋ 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 ਉਸਤਾਦ, ਆਜੋ। ਕੀ ਕਰਦੇ ਹੋ? ਖੇਤੀ ਖੇਤੀ ਕਰਦੇ ਹੋ ਜੀ? ਹੱਪ ਕਰਦੇ ਹੋ ਦੀਦੀ ਨੂੰ? ਫਲਾਈਂਗ ਕਿਸ ਦੇ ਦੋ ਨਾਨੂ ਨੂੰ, ਨਾਨੂ ਨੂੰ। ਹਾਂ, ਸਾਰਿਆਂ ਨੂੰ ਦੇ ਦੋ। ਪੱਖੇ ਵੱਲ ਨਹੀਂ ਜਾਣਾ, ਫੈਨ ਵੱਲ ਨਹੀਂ ਜਾਣਾ, ਫੈਨ ਵੱਲ ਨਹੀਂ ਜਾਣਾ ਕਾਕੇ। ਲਓ ਵੀ ਅਫਤਾਬ ਨੂੰ ਹੁਣ ਬੁਰਾ ਮਸਤੀ ਚੜੀ ਵੀ ਆ। ਸਾਰੇ ਜਾਣੇ ਇਕੱਠੇ ਹੋਏ ਆ ਨਾ, ਸਾਰੇ ਇੱਥੇ ਪਏ ਆ ਤੇ ਹੁਣ ਇਹਨੂੰ ਪੂਰਾ
ਮੈਂ ਦਸ ਵਜੇ ਕੋਈ ਤੇ ਨੀਂਦ ਨਹੀਂ ਹੁੰਦੀ।
ਓਏ ਅਸਾਂ ਨੌ ਦੰਦੀ ਨਹੀਂ ਵੱਡੇ ਮੰਮਾ ਦੇ
ਆ ਲੈ ਦੰਦੀ ਵੜਦਾ ਫੋਨ ਤੇ। ਹਾਂਜੀ,
ਉਹ ਤਾਰ ਤੂੰ
ਕਿੱਧਰ ਜਾਣਾ ਤੂੰ?
ਨੱਚਦਾ ਫਿਰਦਾ।
ਕਿੱਧਰ ਜਾਣਾ? ਮਾਮੂ ਦਾ ਜਹਾਜ਼ ਕਿੱਥੇ ਜਾਂਦਾ? ਉੱਥੇ ਕਿੱਥੇ ਕਿਵੇਂ ਗਿਆ ਮਾਮੂ ਦਾ ਜਹਾਜ਼? ਕਿਵੇਂ ਕਰਕੇ ਗਿਆ? ਦੱਸ ਦੋ ਸਾਰਿਆਂ ਨੂੰ ਕਿਵੇਂ ਗਿਆ ਜਹਾਜ਼। ਆਏ ਆਏ ਗਿਆ ਜਹਾਜ਼। ਲੋ ਤੇ ਚੱਪਲਾਂ ਕਿੱਥੇ ਤੁਹਾਡੀਆਂ ਅਫਤਾਬ?
ਉਹ ਡਿੱਬੂਆ ਕਿੱਥੇ ਆ?
ਚੱਪਲਾਂ ਚੰਗਾ ਫਿਰ ਹੱਪ ਕਰ ਦੋ ਦੀਦੀ ਦੀ। ਆਪ ਇਹ ਆਪ ਆਪ ਉਧਰ ਚੱਲ, ਪੱਖੇ ਕੋਲੇ ਨਹੀਂ ਜਾਣਾ। ਉਹ ਪੱਖੇ ਕੋਲੇ ਨਹੀਂ ਜਾਣਾ।
ਨਾਨੂ ਦੇ ਕੁੱਤ ਕਤਾੜੀਆਂ ਕਰ ਦੋ ਪੈਰ ਤੇ, ਨਾਨੂ ਦੇ ਪੈਰ ਤੇ ਉਹ ਕਰ ਦੋ, ਕੁੱਤ ਕਤਾੜੀਆਂ ਕਰ ਦੋ। ਲੈ ਮੰਮਾ ਦੇ ਨਹੀਂ, ਮਾਂ ਨਾਨੂ ਦੇ। ਇੱਥੇ ਆਹ ਵੇਖ, ਇੱਥੇ ਇੱਥੇ ਕੁੱਤ ਕਤਾੜੀਆਂ ਕਰ ਦੋ ਨਾਨੂ ਦੇ, ਕਰ ਦੋ ਕਰ ਦੋ ਕਰ ਦੋ ਕਰ ਦੋ। ਓਏ ਚਲਾਉਣ ਚ ਬਿਜ਼ੀ ਆ। ਹਾਂਜੀ,
ਸੂਟ ਕਿੰਨਾ ਸੋਹਣਾ ਤਿਆਰ ਕਰਵਾਇਆ, ਦੇਖਿਆ ਮੰਮਾ ਨੇ ਸੂਟ ਮੈਂ ਸੂਟ ਕਿੰਨਾ ਸੋਹਣਾ।
ਸੂਟ ਦੇਖੀ ਜਾਂਦੇ ਉਹਨੇ ਮਾਂ ਪੁੱਤ।
ਜਾ ਦੀ ਨਾਨੀ ਲਿਆ ਸੱਦ ਕੇ।
ਜਾਂ ਨਾਨੀ ਨੂੰ ਬੁਲਾ ਲਿਓ ਅਫਤਾਬ, ਨਾਨੀ ਨੂੰ ਬੁਲਾ ਲਿਓ ਪੁੱਤ। ਕੀ ਦੇਖੀ ਜਾਂਦੇ ਤੁਸੀਂ ਫੋਨ 'ਚ? ਮੰਮਾ ਨਾਲ ਕੀ ਦੇਖੀ ਜਾਂਦੇ ਹੋ?
ਬੰਦ ਕਰ ਦੋ। ਆਏ ਉਰੇ। ਅੱਛਾ ਅੱਛਾ ਮੇਰਾ ਪਿਆਰਾ ਬੱਚਾ, ਅੱਛਾ ਮੇਰਾ ਪਿਆਰਾ ਬੱਚਾ।
ਅਫਤਾਬ, ਮੱਝਾਂ ਕਿੱਥੇ ਆ?
ਮੱਝਾਂ ਮੱਝਾਂ ਕਿ ਨਾ ਮੱਝਾਂ ਹੁੰਦਾ।
ਮੱਝਾਂ ਕਿੱਥੇ? ਮੱਝਾਂ ਗਾਂ ਕਿੱਥੇ ਆ?
ਜਾ ਬੋਲਤੇ ਨੂੰ।
ਚੰਗਾ ਗਾਂ ਦੱਸ ਦੋ ਫਿਰ ਪਾਪਾ ਨੂੰ, ਗਾਂ ਕਿੱਥੇ ਆ? ਅਫਤਾਬ, ਗਾਂ ਕਿੱਥੇ ਆ? ਗਾਂ ਕਿੱਥੇ?
ਕਿੱਥੇ ਗਾਂ? ਆ ਤਾਂ ਜਿੰਮੀ ਨਹੀਂ ਹੱਪ ਕਰਦੇ, ਜਿੰਮੀ ਹੱਪ ਕਰਦੇ, ਬਾਲਾ ਬੋਲੀ ਜਾਂਦੀ ਆ। ਉਹ ਨੇਰੀ ਆ ਗਈ ਓਏ, ਨੇਰੀ ਆ ਗਈ, ਉਹ ਆ ਗਈ।
ਚਲੋ ਬਈ, ਤੇ
ਗੁੱਡ ਨਾਈਟ ਕਰਦੇ ਸਾਰਿਆਂ ਨੂੰ। ਚੱਲ ਗੁੱਡ
ਆਹ ਬਲੌਗ ਆਪਾਂ ਦੇਖਦੇ ਹਾਂ, ਜੇ ਹੋਰ ਅੱਗੇ ਕੋਈ ਕਰਦੇ ਹਾਂ ਤਾਂ ਦਿਖਾਵਾਂਗੇ, ਨਹੀਂ ਆਪਾਂ ਇੱਥੇ ਐਂਡ ਕਰ ਦਾਂਗੇ। ਤੇ ਇੱਧਰ ਅਫਤਾਬ ਹੁਣ ਬਸ ਸੌਣ ਦੀਆਂ ਤਕਰੀਬਨ ਤਕਰੀਬਨ ਤਿਆਰੀਆਂ, ਵੜ ਗਿਆ ਗੋਦੀ ਚ ਮੰਮਾ ਦੇ। ਅਫਤਾਬ, ਗੁੱਡ ਨਾਈਟ ਕਰ ਦੋ ਸਾਰਿਆਂ ਨੂੰ, ਬਾਏ ਕਰ ਦੋ, ਬਾਏ। ਹਾਂਜੀ, ਓਕੇ, ਚਲੋ।